ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਗੁਰਲਾਲ ਸਿੰਘ ਦੇ ਕੋਲ। ਪਸ਼ੂ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਦਿਖਾਉਣੇ ਆ। ਇੱਕ ਮੱਝ ਦਿਖਾ ਦਾਂਗੇ, ਤਿੰਨ ਵਹਿੜਾਂ ਨੇ, ਤਿੰਨ ਵਹਿੜਾਂ ਨੇ ਬਿਲਕੁਲ ਤਿੰਨੇ ਸੂਈਆਂ ਸਵਾਈਆਂ ਜਾਂ ਗੱਭਣ। ਕੀ ਥੱਲੇ ਦੁੱਧ, ਕਿੰਨਾ ਰੇਟ ਭਾਅ ਪੜਤਾ ਰਹੂਗਾ ਜਿਹਨਾਂ ਪਸ਼ੂਆਂ ਦਾ, ਪੂਰੀ ਗੱਲਬਾਤ ਆਪਾਂ ਓਨਰ ਸਰਦਾਰ ਗੁਰਲਾਲ ਸਿੰਘ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਸੁਰ ਸਿੰਘ ਕਰਨੀ ਆ। ਸੁਰ ਸਿੰਘ ਜਦੋਂ ਆਪਾਂ ਆ ਜਾਂਦੇ ਆ ਦੋਸਤੋ ਪਿੰਡ, ਤੇ ਸੁਰ ਸਿੰਘ ਤੋਂ ਜਿਹੜੀ ਬਿਲਕੁਲ ਮਾਣੇ ਮੱਲੀਆਂ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ ਆ। ਅੱਜ 6 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 2 ਵਜੇ ਦਾ ਸਮਾਂ ਹੈ। ਆਓ ਲੈਂਦੇ ਹਾਂ ਜਾਣਕਾਰੀ ਵੀਰ ਗੁਰਲਾਲ ਤੋਂ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਆ। ਸੋ ਫਸਟਲੀ ਇੱਕ ਰਿਕੁਐਸਟ ਇਹ ਵੀ ਹੁੰਦੀ ਆ ਦੋਸਤੋ, ਜਿਹੜਾ ਪਸ਼ੂ ਗੱਭਣ ਆ ਉਹਨੂੰ ਤਿੱਪ ਕੇ ਤਸੱਲੀ ਕਰ ਲਿਆ ਕਰੋ। ਸੋਏ ਸਵਾਏ ਪਸ਼ੂ ਦੀ ਆ, ਦੋ ਡੰਗ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਰੇ ਭੈਣ ਭਰਾਵਾਂ ਨੇ, ਕਿਸੇ ਨੇ ਵੀ ਖਰੀਦਦਾਰ ਵੀਰ ਨੇ ਆ ਕੋਈ ਰਕਮ ਜਿਹੜੀ ਇਨਵੈਸਟਮੈਂਟ ਕਰਨੀ ਆ, ਬਾਕੀ ਅੱਗੋਂ ਵਪਾਰੀ ਵੀਰ ਆ, ਇਹ ਵੀ ਰਕਮ ਅੱਗੇ ਖਰਚ ਕਰਕੇ ਲਿਆਉਂਦੇ ਆ। ਸੋ ਜਿੰਨੀ ਨਰਕ ਪਰਖ ਅੱਗੋਂ ਆਪ ਕਰਕੇ ਲੈ ਕੇ ਆਉਂਦੇ ਆ, ਅੱਗੋਂ ਆਪਦੀ ਸਮਝ ਨਾਲ ਤੁਸੀਂ ਵੀ ਕਰਕੇ ਲੈ ਕੇ ਜਾਇਆ ਕਰੋ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਬੜੀ ਕਿਰਪਾ ਜੀ ਬਾਬੇ ਬਿਧੀ ਚੰਦ ਸਾਹਿਬ ਦੀ।
ਚਲੋ ਸ਼ੁਕਰ ਮਾਲਕ ਦਾ ਚਾਹੀਦਾ ਜੀ।
ਹਾਂਜੀ ਹਾਂਜੀ।
ਅੱਛਾ ਗੁਰਲਾਲ ਵੀਰੇ, ਪਸ਼ੂ ਚਾਰ ਵਿਕਾਊ ਅੱਜ?
ਹਾਂਜੀ ਸੰਧੂ ਸਾਹਿਬ, ਇੱਕ ਆ ਦੂਜੇ ਸੂਏ ਵਹਿੜ ਆਪਣੇ ਤੋਂ ਬਿਲਕੁਲ ਤਿਆਰ ਵਾ, ਤੇ ਇੱਕ ਵਹਿੜ ਪਹਿਲਾਂ ਨੂੰ ਸੂਈ ਆ, ਇੱਕ ਦੂਜੇ ਸੂਏ ਵਹਿੜ, ਰਾਤ ਦੀਆਂ ਸੂਈਆਂ ਦੋਵੇਂ ਵਹਿੜਾਂ।
ਹਾਂਜੀ। ਦੋ ਰਾਤ ਹੀ ਸੂਈਆਂ ਨੇ, ਇੱਕ ਗੱਭਣ ਹੈ।
ਹਾਂਜੀ। ਇੱਕ ਗੱਭਣਾ ਜੀ।
ਠੀਕ ਹੈ ਜੀ।
ਹਾਂਜੀ, ਆ ਮੈਂ ਆ ਜੀ, ਇਹ ਦੂਜਾ ਸੂਆ ਚਲੋ ਆਪਾਂ ਵੀ ਖਰੀਦੀ ਆ ਜੀ, ਅਗਲਾ ਵੇਚਣ ਵਾਲਾ ਦੂਜੇ ਸੂਏ ਆਂਦਾ ਸੀ ਤੀਜਾ ਸੂਆ ਹੋਊਗਾ, ਆਪਾਂ ਤੀਜੇ ਕਹਿ ਕੇ ਦਵਾਂਗੇ।
ਤੇ ਹਾਂ,
ਇਹ ਉਹਨਾਂ ਆਖਿਆ 20-22 ਦਿਨ ਹੋਏ ਸੂਈ ਨੂੰ, ਆਪਾਂ ਮਹੀਨੇ ਦੀ ਕਹਿ ਕੇ ਸੂਈ ਦੇਣੀ ਆ ਜੀ।
ਮਹੀਨੇ ਕੁ ਦੀ।
ਹਾਂਜੀ, ਕੱਟੀ ਆ ਜੀ ਮਗਰੇ ਦੀ।
ਠੀਕ ਆ।
ਜੀ।
ਲਓ ਵੀ ਦੋਸਤੋ, ਮਹੀਨੇ ਦੀ ਸੂਈ ਆ, ਮਗਰ ਕੱਟੀ ਆ। ਸੋ ਇਹ ਤੋਂ ਆਪਾਂ ਸਟਾਰਟ ਕਰ ਲੈਂਦੇ ਆ। ਗੁਰਲਾਲ ਵੀਰੇ, ਪੂਰੀ ਜਾਣਕਾਰੀ ਤਾਂ ਇਹ ਆ ਵੀ ਇੱਕ ਮਹੀਨੇ ਕੁ ਦੀ ਸੂਈ ਆ, ਮਗਰ ਕੱਟੀ ਆ ਗਈ ਇਹਦੇ, ਤੇ ਸੂਆ ਕਿੰਨਵਾਂ?
ਜੀ, ਹਾਂਜੀ। ਸੰਧੂ ਸਾਹਿਬ ਉਹਨਾਂ ਦੇ ਕਿਹਾ ਸੀ ਵੀ ਦੂਜਾ ਸੂਆ ਐਰਕੀ।
ਹਾਂਜੀ,
ਵੇਖੋ ਸਿੱਖ ਬੂਥੀ ਵੀ ਸੋਹਣੀ ਆ ਸਾਰੀ, ਜਾਬ ਦੀ ਵੀ ਦੂਜਣੀ ਆ। ਚਲੋ ਆਪਾਂ ਕੋਈ ਵੀਰ ਤੀਜੇ ਵੀ ਮੰਨ ਸਕਦਾ ਵਾ, ਇੱਕ ਸੂਏ ਨਾਲ ਇਹਨੇ ਵਿਚਾਰੀ ਕਿਤੇ ਬੁਰਲੀ ਤੇ ਹੋ ਨਹੀਂ ਜਾਣਾ।
ਠੀਕ ਆ ਜੀ।
ਚਲੋ ਘਰ ਵਾਲੇ ਵੇਚਣ ਵਾਲੇ ਕਹਿੰਦੇ ਆ ਵੀ ਦੂਜਾ ਸੂਆ, ਆਪਾਂ ਕਹਿ ਸਕਦੇ ਵੀ ਤੀਜਾ ਸੂਆ ਮੰਨ ਕੇ ਕੋਈ ਖਰੀਦੇ ਵੀਰ।
ਚਲੋ ਜੇ ਅੱਗੇ ਕੋਈ ਤੀਜਾ ਮੰਨ ਕੇ ਖਰੀਦ ਲੇ।
ਜੀ ਜੀ ਜੀ।
ਤੇ ਮੁੱਕ ਦੀ ਗੱਲ ਇਹ ਆ ਵੀ ਹੁਣ ਇਹਦੇ ਥੱਲੇ ਫਾਈਨਲੀ ਜਿਹੜਾ ਦੁੱਧ ਆ, ਤੁਸੀਂ ਕੋਈ 2-4 ਡੰਗ ਚੋਈ ਆ, ਕਿੰਨਾ ਕੁ ਥੱਲੇ ਅਕਾਊਂਟ ਕੀਤਾ ਵੀ ਦੋ ਡੰਗ ਦਾ ਕਿੰਨਾ ਕੁ ਜਿਹੜਾ ਬਿਲਕੁਲ ਧਾਰਾਂ ਗੜਵੀਆਂ ਕਿੰਨੀਆਂ ਕੁ ਹੈਗੀਆਂ?
ਇਹ ਸੰਧੂ ਸਾਹਿਬ ਜਦੋਂ ਆਪਾਂ ਅਗਲੇ ਦੇ ਘਰੋਂ ਦੋ ਡੰਗ ਚੋ ਕੇ ਲਿਆਂਦੀ ਆ, 10 ਲੀਟਰ ਦੁੱਧ ਹੀ।
ਆਹ
ਠੀਕ ਆ ਜੀ। ਇਹ ਕੱਲ ਦੀ ਮੈਂ ਆਈ ਆ ਤੇ ਥੋੜਾ ਜਿਹਾ ਹੇਰਵਾ ਕਰਦੀ ਮਗਰਲੇ ਘਰ ਦਾ।
ਅੱਛਾ ਜੀ,
ਠੀਕ ਹੈ ਸੰਧੂ ਸਾਹਿਬ, ਆਹ ਵਹਿੜਾਂ ਤੇ ਅੱਜ ਹੀ ਅਜੇ ਆਈਆਂ ਮੈਂ ਰਾਤ ਦੀ ਇਕੱਲੀ ਸੀ ਤੇ ਹੇਰਵਾ ਜਿਹਾ ਕਰਕੇ ਨਾ ਇਹਦੇ ਥੱਲੇ ਜਿਹੜਾ ਠੰਡਾ ਦੁੱਧ ਵਾ 9 ਲੀਟਰ ਹੋਊਗਾ, ਆਪਾਂ 8 ਕਿਲੋ ਠੰਡਾ ਬਣਾ ਕੇ ਦਵਾਂਗੇ ਆਪਣੇ ਘਰੋਂ ਜੀ।
8 ਕਿਲੋ
ਦੁੱਧ 9 ਕਿਲੋ ਹੀ ਹੋਊਗਾ, 10 ਕਿਲੋ ਵੀ ਝੱਗ ਵਾਲਾ ਹੋਊਗਾ, ਆਪਾਂ ਝੱਗ ਝੁੱਗ ਵਾਲਾ ਨਹੀਂ ਬਣਾਉਣਾ।
ਹਾਂ ਹਾਂ,
ਆਪਾਂ ਜਿਹੜਾ ਇੱਥੇ ਵੀਰ ਨੇ ਆ ਕੇ ਜਿੰਨੇ ਵੀ ਸਾਈ ਕਰਨੀ ਆ, ਸੌਦਾ ਕਰਨਾ, ਆਪਣੇ ਘਰ ਆ ਕੇ ਆਪਦਾ ਲੀਟਰ ਲਿਆਵੇ, ਦੋ ਡੰਗ 8 ਕਿਲੋ ਦੁੱਧ ਆਪਣੇ ਘਰੋਂ ਠੰਡਾ ਚੋ ਕੇ ਖੜੇ ਮੈਂ ਥੱਲੇ ਜੀ।
ਠੀਕ ਹੈ। ਤੇ ਚਵਾ ਪਸਮਾ ਬਿਲਕੁਲ
ਕੋਈ ਭੂਰ ਹੋਵੇ, ਛੱਟਾ ਹੋਵੇ, ਡੋਕਲ ਹੋਵੇ, ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਹੈ ਜੀ।
ਜੀ
ਲਓ ਵੀ ਦੋਸਤੋ, ਇੱਕ ਮੰਥ ਦਾ ਸੂਆ ਤੁਸੀਂ ਮੰਨ ਸਕਦੇ ਜੇ। ਬੱਚਾ ਇੱਕ ਵਾਰੀ ਤੁਹਾਨੂੰ ਜ਼ਰੂਰ ਨਾਲ ਦੀ ਨਾਲ ਮੈਂ ਦਿਖਾਦਾ ਪਹਿਲਾਂ ਖੋਲਣ ਤੋਂ। ਆਹ ਬੱਚਾ ਜੀ, ਠੀਕ ਆ। ਸੋ ਬੱਚਾ ਬਿਲਕੁਲ ਤੁਸੀਂ ਵੇਖ ਸਕਦੇ ਜੇ, ਕੋਈ ਵੀਰ ਮਹੀਨਾ ਸਮਝ ਲੇ, ਕੋਈ ਘੱਟ ਸਮਝ ਲੇ, ਕੋਈ 2 ਦਿਨ ਉੱਪਰ ਸਮਝ ਲੇ, ਉਹ ਤੁਹਾਡੀ ਆਪ ਦੀ ਜਿਹੜੀ ਆ ਦੋਸਤੋ ਸੋਚ ਸਮਝ ਆ।
ਜੀ।
ਆਹ ਦੇਖੋ, ਠੀਕ ਆ ਜੀ। ਸੋ ਫੀਮੇਲ ਕਾਫ ਮਗਰ ਕੱਟੀ ਆ, ਬਿਲਕੁਲ ਤੰਦਰੁਸਤ ਆ, ਐਕਟਿਵ ਆ, ਠੀਕ ਆ। ਤੇ ਬਾਕੀ ਖੋਲ ਕੇ ਗੁਰਲਾਲ ਵੀਰੇ ਤੋਰ ਦੇ ਨੂੰ।
ਜੀ ਜੀ।
ਬਾਕੀ ਥਣਾ ਥੁਣਾ ਦੀ ਜਿਹੜੀ ਆ ਦੋਸਤੋ ਲੇਵਾ ਬੈਕ ਸਾਈਡ ਤੋਂ ਜਿੱਥੋਂ ਤੱਕ ਮੈਂ ਦੇਖ ਰਿਹਾ ਬਿਲਕੁਲ ਪੱਧਰ ਵਿਖਾਲਾ। 8 ਕਿਲੋ ਧਾਰਾਂ ਜਿਹੜੀਆਂ ਬਿਲਕੁਲ ਇਹਦੇ ਥੱਲੇ ਮੌਜੂਦ ਆ। ਸੋ ਕੋਈ ਆਪਦੀ ਨਰਕ ਪਰਖ ਕਰ ਲੇ, ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਠੀਕ ਆ। ਸੋ ਚੰਗੇ ਪਿੱਠ ਪੁੜੇ ਦੀ ਆ, ਹਾਈਟ ਦੀ ਗੱਲ ਕਰ ਲਈਏ ਤੇ ਉੱਚੀ ਆ ਪੂਰੀ, ਠੀਕ ਆ। ਉੱਚੀ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਠੀਕ ਆ। ਵਿੱਚ ਵਿਚਾਲੇ ਵਾਲਾ ਸਾਈਜ਼ ਵੀ ਵੀਰ ਕੋਈ ਮੰਨ ਸਕਦਾ ਵੀ ਬਾਹਲੀ ਵੱਡੀ ਵੀ ਨਹੀਂ ਕਵਾਂਗੇ ਤੇ ਬਿਲਕੁਲ ਦਰਮਿਆਨੀ ਨਹੀਂ, ਵਿਚਲਾ ਸਾਈਜ਼ ਆ। ਮੀਡੀਅਮ ਤੁਸੀਂ ਅਕਾਊਂਟ ਕਰ ਲਿਓ ਤੇ ਮੀਡੀਅਮ ਤੋਂ ਵੀ ਕੋਈ 2 ਇੰਚ ਤਾਂਹ ਨੂੰ ਜਾਂਦੀ ਆ ਹਾਈਟ, ਠੀਕ ਆ। ਸੋ ਅਡਰ ਕੁਆਲਿਟੀ ਚੰਗੀ ਆ, ਥਣ ਥੁਣ ਪੂਰਾ ਲੰਬਾਈ ਦੇ ਵਿੱਚ ਮੁੱਠੀ ਤੇ ਧਾਰਾਂ ਬਾਕੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀਆਂ ਵੀ ਘੱਟੋ ਘੱਟ ਜਿਹੜਾ ਦੁੱਧ ਆ ਉਹ 8 ਕਿਲੋ ਕੋਈ ਵੀਰ ਮੰਨ ਕੇ ਸੌਦਾ ਕਰੇ, ਜਿਹੜਾ ਕੋਈ ਵੀਰ ਆਨਲਾਈਨ ਖਰੀਦ ਰਿਹਾ। ਇੱਥੇ ਆਣ ਕੇ ਚੋਲੋਗੇ ਹੋ ਸਕਦਾ ਕੋਈ ਪਾਈਆ ਖੰਡ ਵੱਧ ਹੀ ਨਿਕਲੇ, ਠੀਕ ਆ, ਨਹੀਂ ਤੇ 8 ਕਿਲੋ।
ਸੰਧੂ ਸਾਹਿਬ, ਮੈਂ ਤੇ ਇਹ ਗੱਲ ਆਨਾ ਵਾਂ ਵੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਵੇਖੋ ਜੀ ਆਪਾਂ ਲਾ ਕੇ ਆਏ ਆ, ਜਿਹੜੇ ਵੀਰ ਨੇ ਆਪਣੇ ਤੋਂ ਖਰੀਦਣੀ ਆ ਦੋ ਡੰਗ ਆਪਣੇ ਘਰੋਂ ਚੋ ਕੇ ਤਸੱਲੀ ਕਰਕੇ ਫੇਰ ਖੜੇ।
ਬਿਲਕੁਲ ਜੀ,
ਜੇ ਕੋਈ ਵੀਰ ਆਨਲਾਈਨ ਵੀ ਲੈਂਦਾ ਵਾ, ਆਪਾਂ ਨੂੰ ਸਾਈ ਪਾਵੇ 1000 2000, ਆਪਾਂ ਸ਼ਾਮਾਂ ਨੂੰ ਵੀ ਚਵਾਈ ਕਰਾਵਾਂਗੇ, ਸਵੇਰੇ ਵੀ ਕਰਾ ਕੇ ਫੇਰ ਮੈਂ ਛੱਡ ਕੇ ਆਵਾਂਗੇ। ਵੇਖੋ ਜੀ ਆਪਾਂ ਨੂੰ ਆਪਣੇ ਘਰ ਦੀ ਗਰੰਟੀ ਆ।
ਠੀਕ ਹੈ ਭਰਾ। ਹਾਂਜੀ,
ਜੇ ਅੱਜ ਤੋਂ ਆਪਾਂ ਇੱਕ ਮਹੀਨੇ ਨੂੰ ਆਖੀਏ ਜੀ ਇਹ ਵੰਡ ਦੇ ਸਿਰ ਤੇ ਜਾ ਕੇ ਦਿਲ ਧਾਰ ਆਵੇ ਮੈਂ ਤੇ ਦੁੱਧ ਹੋ ਸਕਦਾ ਜਿੱਡੇ ਕੱਦ ਬੁੱਤ ਵਾਲੀ ਆ ਦੁੱਧ 12-13 ਕਿਲੋ ਵੀ ਦੇ ਜੇ। ਅਜੇ ਆਪਾਂ ਜਿੰਨਾ ਆਪਣੇ ਘਰ ਹੈਗਾ ਆਪਾਂ ਓਨਾ ਸੰਧੂ ਸਾਹਿਬ ਕਹਿ ਸਕਦੇ ਆ, ਗਾਂਹ ਅਗਲੇ ਦੇ ਕਰਮਾਂ ਜੀ।
ਬਿਲਕੁਲ ਕਰਮਾ ਜੀ,
ਸਾਹ ਵਾਲੀਆਂ ਚੀਜ਼ਾਂ ਆਪਾਂ ਇੰਨੀ ਲੰਮੀ ਗਰੰਟੀ ਨਹੀਂ ਦੇ ਸਕਦੇ ਜੀ।
ਸਹੀ ਆ। ਤੇ ਕਿੰਨਾ ਕੁ ਮੁੱਲ ਵੀਰੇ ਲੈਣ ਦੇਣ ਕੀ ਕੀਤਾ ਫਿਰ?
ਸੰਧੂ ਸਾਹਿਬ, ਮੁੱਲ ਤੇ ਲੋਕ ਇਹੋ ਜਿਹੀਆਂ ਮਈਆਂ ਦਾ 70 75 80 ਵੀ ਕਰੀ ਜਾਂਦੇ ਆ।
ਹਾਂਜੀ,
ਮੁੱਲ ਜੋ ਮਰਜ਼ੀ ਕਰੀਏ, ਆਪਾਂ 65,000 ਦੀ ਮੈਂਹ ਦੇਣੀ, ਉਹਦੇ ਚੋਂ ਵੀ ਮਾਨਤਾਨ ਖੁੱਲਾ ਕਰ ਦਾਂਗੇ ਭੈਣ ਭਰਾ ਦਾ ਜੀ।
65,000 ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ
ਸੋ 65,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਸੋ ਬਾਕੀ ਆਓ ਆਪਦੀ ਵੇਖੋ ਦੇਖੋ, ਅੱਖੀ ਜ਼ਰੂਰ ਦੇਖਿਆ ਕਰੋ ਪਸ਼ੂ ਨੂੰ। ਇੰਨੀ ਰਕਮ ਤੁਸੀਂ ਲਾ ਜਾਂਦੇ ਜੇ ਤੇ ਬਾਅਦ ਵਿੱਚ ਕਈ ਵਾਰ 100 ਤਰ੍ਹਾਂ ਦੀ ਸ਼ੰਕਾ ਹੁੰਦੀ ਮਨ ਦੇ ਵਿੱਚ। ਪੈਸੇ ਕੋਈ 60,000 ਕੀਮਤ ਲਾਉਣੀ ਕੋਈ ਛੋਟੀ ਜਿਹੀ ਕੀਮਤ ਤਾਂ ਹੈ ਹੀ ਨਹੀਂ ਗੀ। ਇਸ ਕਰਕੇ ਕੋਈ ਵੀਰ ਆਪਦੇ ਅੱਖੀ ਵੇਖ ਲਿਆ ਜੇ ਪਸ਼ੂ ਜੋ ਦਿਖਾਇਆ ਗਿਆ ਤੁਹਾਨੂੰ ਬਿਲਕੁਲ ਕਵਰੇਜ ਵਿੱਚ ਵੀਡੀਓ 'ਚ, ਉਹ ਬਿਲਕੁਲ ਸੇਮ ਟੂ ਸੇਮ ਤੁਹਾਨੂੰ ਇੱਥੇ ਵੀ ਮਿਲਦਾ ਜਾਂ ਨਹੀਂ ਮਿਲਦਾ, ਇਹ ਆਪਦੀ ਬਿਲਕੁਲ ਵੈਰੀਫਾਈ ਕਰ ਲਿਆ ਕਰੋ। ਚੰਗੀ ਸੋਹਣੀ ਆ, ਪਤਲੇ ਪਿੰਡੇ ਦੀ ਆ। ਆਜੋ ਅਗਲੇ ਬੰਨੇ ਦੋਸਤੋ, ਜਿਹੜੀਆਂ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਸਟਾਰਟਿੰਗ ਤੋਂ ਪਹਿਲੇ ਨੰਬਰ ਤੇ ਵਹਿੜ ਜਿਹੜੀ ਆ, ਇਹ ਗੱਭਣ ਆ ਜੀ,
ਹਾਂਜੀ ਸੰਧੂ ਸਾਹਿਬ, ਇਹ ਦਿਨ 5-4 ਲੈਂਦੀ ਹੈ ਜੀ ਵੱਛੀ ਜੀ।
5-4 ਦਿਨ। ਲਓ ਜੀ,
ਬਹੁਤ ਜ਼ਿਆਦੀ ਸੀਲ ਸਲਾਗਾ ਸੰਧੂ ਸਾਹਿਬ, ਥਣ ਭਾਂਡਾ ਬਹੁਤ ਸੋਹਣਾ ਵੱਛੀ ਦਾ, ਕੋਈ ਭੂਰ ਹੋਵੇ ਛੱਟਾ ਹੋਵੇ, ਆਪਣੀ ਫੁੱਲ ਗਰੰਟੀ ਆ ਸੰਧੂ ਸਾਹਿਬ ਤਿੱਪਣ ਦੀ।
ਲਓ ਜੀ, ਆਹ ਬਾਹਲੀ ਠੰਡੀ ਧੀਰੀ ਹੈ।
ਵੇਖੋ ਜੀ ਬਹੁਤ ਜ਼ਿਆਦੀ ਠੰਡੀ ਆ ਸੰਧੂ ਸਾਹਿਬ।
ਅੱਛਾ ਜੀ। ਤੇ ਆਪਣੇ ਗੁਰਲਾਲ ਵੀਰੇ ਸੂਆ ਕਿੰਨਵਾਂ ਦੂਜਾ?
ਸੰਧੂ ਸਾਹਿਬ ਦੂਜਾ ਸੂਆ ਇਹ ਸੂਣੀ, ਆਪਾਂ ਲਾਗੋਂ ਹੀ ਆਪਣੇ ਲਈ ਆ ਕਿਸੇ ਸੱਜਣ ਤੋਂ ਹੀ।
ਹਾਂ ਹਾਂ,
ਹਾਂਜੀ, ਸ਼ੈੱਡ ਦਾ ਕੰਮ ਹੀ ਉਹਨਾਂ ਦਾ, ਉਹਨਾਂ ਨੇ ਸਾਰਾ ਮਾਲ ਹੀ ਹੌਲੀ ਹੌਲੀ ਘਟਾਤਾ ਤੇ ਉਹਨਾਂ ਸੱਜਣਾ ਰਾਤੀ ਫੋਨ ਕੀਤਾ, ਮੈਂ ਰਾਤ ਜਾ ਕੇ ਲਈ, ਅੱਜ ਹੀ ਅਜੇ ਲਿਆਂਦੀ ਆ।
ਠੀਕ ਆ ਜੀ, ਠੀਕ ਆ ਜੀ।
ਇਹਨੇ ਸੰਧੂ ਸਾਹਿਬ ਪਹਿਲੇ ਸੂਏ 17-18 ਲੀਟਰ ਦੁੱਧ ਕੱਢਿਆ ਵੱਛੀ ਨੇ, ਪਿਓਰ ਦੂਜਾ ਸੂਆ ਸੂਣੀ ਆ।
ਹਾਂ,
ਅਜੇ ਜਦੋਂ ਤਿੱਪੀ ਅਜੇ ਸ਼ਹਿਦ ਆਉਂਦਾ ਚੌਂ ਥਣਾਂ 'ਚ, ਅਜੇ ਦਿਨ ਤਕਰੀਬਨ ਤਕਰੀਬਨ 7-8 ਅਰਮਾਨ ਨੇ ਲੈ ਜਾਊਗੀ, ਪੂਰੀ ਬਣ ਕੇ ਸੁੰਦੀ।
ਠੀਕ ਆ ਜੀ। ਆ ਤਪਾਈ ਤਪੂਈ ਐਨ ਵਧੀਆ।
ਸੰਧੂ ਸਾਹਿਬ ਬੇਝਿਜਕ ਹੋ ਗਏ। ਵੇਖੋ ਜੀ ਜਿਹੜਾ ਵੀਰ ਆਪਣੇ ਤੋਂ ਲੈਂਦਾ, ਆਪਾਂ ਨਹੀਂ ਆਂਦੇ ਪੈਸੇ ਖਾਤੇ 'ਚ ਪਾ ਦੇ ਛੇਤੀ ਛੇਤੀ, ਵੱਛੀ ਮੰਗਾਉਂਦਾ ਆਪਦੇ ਘਰ ਲਵਾਵੇ, ਰੀਹ ਨਾ ਤਿੱਪ ਕੇ ਵੱਛੀ ਨੂੰ, ਐ ਥਣਾਂ ਦੀ ਪੂਰੀ ਤਸੱਲੀ ਕਰਕੇ ਆਪਾਂ ਨੂੰ ਫੇਰ ਪੈਸੇ ਦੇਵੇ ਸੰਧੂ ਸਾਹਿਬ, ਇਹੋ ਜਿਹੀ ਕੋਈ ਗੱਲ ਨਹੀਂ।
ਬਸ ਬਸ ਜੀ। ਹਾਂ ਹੂੰ
ਵੇਖੋ ਜੀ, ਜੇ ਆਪਾਂ ਕੋਈ ਗੰਦ ਵੇਚਣਾ ਹੋਵੇ ਤੇ ਆਖੀਏ ਹਲਕੂ ਹਲਕੂ ਕਰਕੇ ਪੈਸੇ ਪਵਾ ਲਗੇ, ਉਹ ਕੰਮ ਨਹੀਂ ਸੰਧੂ ਸਾਹਿਬ ਹੈਗਾ।
ਹੂੰ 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 ਬਿਲਕੁਲ ਜੀ,
ਆਪਾਂ ਵੀ ਗਾਂਹ ਹੱਕ ਦੀ ਕਮਾਈ ਲਾ ਕੇ ਆਏ ਆ ਤੇ ਅਗਲੇ ਨੇ ਵੀ ਲਾਉਣੀ ਆ ਜੀ।
ਸਹੀ ਹੈ ਜੀ।
ਬਾਕੀ ਸੀਲ ਸਲੱਗ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਐ ਤਸੱਲੀ ਕਰਨਾ
ਲਓ ਜੀ, ਸੋ ਬਾਕੀ ਠੰਡੀ ਧੀਰੀ ਆ ਦੋਸਤੋ, ਪੂਰੀ ਰਿਕਾਰਡ ਤੋੜ ਠੰਡੀ ਧੀਰੀ ਆ।
ਜੀ।
ਬਾਕੀ 17 18 17 ਲੀਟਰ ਜਿਹੜੀ 15 ਤੋਂ ਤੁਸੀਂ ਅਪਰੋਕਸੀਮੇਟਲੀ ਮੰਨ ਲਓ ਵੀ 15 ਤੋਂ ਪਲੱਸ ਹੀ ਚੱਲੀ ਆ ਪਹਿਲੇ ਸੂਬੇ।
ਜੀ ਜੀ
ਦੂਜਾ ਸੂਆ ਹੁਣ ਸੂਣੀ ਆ, ਚੰਗੀ ਉਮੀਦ ਆ, ਚੰਗੀ ਸੇਵਾ ਤੇ ਚੰਗਾ ਦੁੱਧ ਲੈ ਸਕਦੇ ਜੀ।
ਹਾਂਜੀ।
ਤੇ ਖੋਲ ਕੇ ਤੋਰਿਓ ਜੀ। ਲੜ ਲੁੜ ਹਜੇ ਕਾਫੀ ਦਿਖਾਈ ਦੇ ਰਿਹਾ ਦੋਸਤੋ, ਢਿੱਲਾਂ ਢੁੱਲਾਂ ਕਾਫੀ ਆ ਲੇਵੇ ਦੇ ਵਿੱਚ। ਰੰਗ ਜਿਹੜਾ ਬਿਲਕੁਲ ਇੱਕ ਆ, ਬਲੈਕ ਰੰਗ ਆ, ਕਾਲੇ ਰੰਗ ਦੇ ਵਿੱਚ ਆ। ਤੇ ਅਡਰ ਕੁਆਲਿਟੀ ਸੋਹਣੀ ਆ, ਜਿੰਨਾ ਕੁ ਅਗਾਂਹ ਨੂੰ ਆਪਾਂ ਦੇਖ ਰਹੇ ਹਾਂ ਲੇਵਾ, ਉਨਾ ਕੁ ਪਛਾਣ ਨੂੰ ਜਿਹੜੀ ਆ ਬਣਤਰ ਲੇਵੇ ਦੀ ਬਿਲਕੁਲ ਸ਼ੋਅ ਕਰਦੀ ਪਈ ਆ, ਠੀਕ ਆ।
ਸੰਧੂ ਸਾਹਿਬ ਪਲੀ ਪੁਲੀ ਬੜੀ ਆ, ਝਾਗ ਵਾ ਵੀ 20 ਕਿਲੋ ਤੋਂ ਬਾਹਰ ਹੀ ਜਾਊਗੀ।
ਆ
ਚਲੋ 20 ਕਿਲੋ ਤੇ ਰਮਾਨ ਨਾਲ ਹੀ ਵੱਛੀ ਦੁੱਧ ਦਊ ਨਾ।
ਠੀਕ ਹੈ ਜੀ।
ਹਾਂਜੀ।
ਸੋ ਚੰਗੀ ਵੈੜ ਆ, ਇੰਨਾ ਵੈਸੇ ਨਾਰਮਲੀ ਚਲੋ ਆਂਦਾ ਕੁਛ ਨਹੀਂ, ਬਾਕੀ ਫਿਰ ਵੀ ਆਪਾਂ ਸੇਵਾ ਤੇ ਡਿਪੈਂਡ ਕਰ ਲੈਂਦੇ ਆ ਵੀ ਚੰਗੀ ਸੇਵਾ ਹੋਈ ਤੇ ਕੋਈ ਬਾਹਲਾ ਦੂਰ ਨਹੀਂ ਹੈਗਾ ਇੰਨਾ ਰਿਕਾਰਡ ਤਾਂ 20 ਕੁ ਕਿਲੋ ਤੋਂ ਚਵਾਉਣਾ ਚਾਹੀਦਾ। ਸੋ ਥਣਾਂ ਦੀ ਸਪੇਸ ਜਿਹੜੀ ਆ ਦੋਸਤੋ, ਅਗਲੇ ਪਿਛਲੇ ਥਣਾਂ ਦੀ ਸਪੇਸ ਤਾਂ ਘੱਟੋ ਘੱਟ 6-6 7-7 ਇੰਚ ਜਿਹੜੀ ਆ, ਸੱਜੀ ਖੱਬੀ ਬਹਿਣੀ ਦੀ ਬੇਸ਼ੱਕ ਉਹ ਵੀ ਸਪੇਸ ਕਾਫੀ ਆ। ਵੀ ਆਪਾਂ ਗੱਲ ਕਰ ਲੈਂਦੇ ਆ ਵੀ ਮੁੱਠੀ ਨਾਲ ਮੁੱਠੀ ਨਹੀਂ ਟਕਰਾਉਂਦੀ ਕਿ ਉਹ ਇੰਨਾ ਕੁ ਗੈਪ ਹੈਗਾ, ਠੀਕ ਆ। ਤੇ ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆ। ਤੇ ਸਭ ਤੋਂ ਵੱਡੀ ਗੱਲ ਵੀ ਸੀਲ ਸਾਊ ਆ, ਸਲੱਗ ਪਸ਼ੂ ਆ, ਰੱਸਾ ਵੰਗਾ ਕੋਈ ਪਾਲੇ ਨਾ ਪਾਲੇ ਇੱਕ ਬਰਾਬਰ ਹੀ ਆ, ਜਿਵੇਂ ਮਰਜ਼ੀ ਚੋਲੋ, ਠੀਕ ਆ।
ਠੰਡੀ ਠੁੰਡੀ ਸੰਧੂ ਸਾਹਿਬ ਜੀ।
ਤੇ ਕਿੰਨਾ ਮੁੱਲ ਕਰਦੇ ਆ ਬਾਈ ਇਹਦਾ?
ਸੰਧੂ ਸਾਹਿਬ ਇੰਜ ਦੀਆਂ ਵੱਛੀਆਂ ਦਾ ਚਲੋ ਰੋਜ਼ ਵੀਡੀਓ ਵੇਖੀ ਦੀਆਂ, ਕੋਈ 65 ਵੀ ਮੰਗੀ ਜਾਂਦਾ, 70 ਮੰਗੀ ਜਾਂਦਾ, ਆਪਾਂ ਮੁੱਲ ਗਲਤ ਨਹੀਂ ਕਰਨੇ, ਲੈਣ ਦੇਣ ਵਾਲੇ ਕਰਨੇ।
ਹਾਂਜੀ,
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀਏ 55,000 ਦੀ ਵੱਛੀ ਦੇ ਦਾਂਗੇ, ਉਹ ਚੋਂ ਵੀ ਆਪਾਂ ਖੁੱਲ੍ਹਾ ਹੀ ਮਾਨਤਾਨ ਭੈਣ ਭਰਾਵਾਂ ਦਾ ਕਰ ਦੇਣਾ।
ਹਾਂ, 55 ਚੋਂ,
ਹਾਂਜੀ, ਕੋਈ ਇਹ ਨਹੀਂ ਵੀ 100 200 500 ਛੋੜ ਨਹੀਂ, ਖੁੱਲ੍ਹਾ ਮਾਨਤਾਨ ਕਰਾਂਗੇ ਜਿਹੜਾ ਵੀਰ ਵੀ ਆਊਗਾ ਜੀ।
ਠੀਕ ਆ ਜੀ। ਲਓ ਵੀ ਦੋਸਤੋ, 55,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ ਸੰਧੂ ਸਾਹਿਬ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੇਖੋ, ਅਜੇ ਤੇ ਵੱਛੀ ਨਾ 8-10 ਦਿਨ ਲੈ ਗਈ ਨਾ ਤੇ ਵੱਛੀ ਤੋਂ ਬੈਠਾ ਨਹੀਂ ਜਾਣਾ ਚੱਡਾ ਲੈ ਕੇ।
ਛੋੜ ਛੱਪਾ ਹੋ ਜਾਊਗਾ ਖੁੱਲਾ ਜਿੰਨਾ ਵੀ ਹੋ ਸਕਦਾ ਆ, ਠੀਕ ਆ। ਠੀਕ ਆ ਜੀ, ਠੀਕ ਆ,
ਹਾਂਜੀ, ਬਹੁਤ ਜ਼ਿਆਦੀ ਵੱਛੀ ਖਰੀ, ਠੰਡੀ ਠੁੰਡੀ ਫਿਰ ਜਿੱਥੇ ਖਲੋ ਜਾਂਦੀ ਹਿੱਲਣ ਦਾ ਨਾਂ ਨਹੀਂ ਕਰਮਾਂ ਵਾਲੀ ਲਈ ਜੀ।
ਹਾਂ ਠੀਕ ਆ ਜੀ। ਲਓ ਵੀ ਦੋਸਤੋ, 5 7 7 ਕੁ ਦਿਨ ਹਫਤੇ ਅੰਦਰ ਬਾਹਰ ਵੀ ਸੂ ਸਕਦੀ ਹੈ, 2 ਦਿਨ ਹਫਤੇ ਤੋਂ ਬਾਹਰ ਵੀ ਲੈ ਕੇ ਜਾ ਸਕਦੀ ਹੈ। ਤੇ ਤਿਆਰੀ ਬਸ ਇੰਨਾ ਵੀ ਵਹਿੜਾਂ ਦਾ ਵੀ ਅੱਜ ਹੋਰ ਤੇ ਕੱਲ ਹੋਰ ਬਣਦੀ ਹੈ।
ਜੀ ਜੀ ਸੰਧੂ ਸਾਹਿਬ ਬਾਕੀ ਸਫਰ ਸੁਫਰ ਜਦੋਂ ਪੈਂਦਾ ਡੰਗਰ ਨੂੰ ਲੱਦ ਕੇ ਇੱਧਰ ਦੀ ਉੱਧਰ, ਉੱਧਰ ਦੀ ਇੱਧਰ ਜਦੋਂ ਹੁੰਦਾ ਡੰਗਰ, ਉਦੋਂ ਬਾਅਦ ਵਧੀ ਦਿਹਾੜੀ ਡੰਗ ਪਹਿਲਾਂ ਸੂ ਪੈਂਦਾ ਜੀ।
ਸੂ ਪੈਂਦਾ, ਠੀਕ ਆ ਭਰਾ।
ਹਾਂਜੀ
ਅਗਲੇ ਬੰਨੇ ਆਪਣੇ ਕੋਲ ਅੱਗੇ ਆ ਗਈ ਆ ਲਾਲ ਰੰਗ ਦੇ ਵਿੱਚ।
ਹਾਂਜੀ
ਅਗਲੀ ਵਹਿੜੀ ਜਿਹੜੀ ਦੋਸਤੋ ਤੁਹਾਨੂੰ ਦਿਖਾਉਣੀ ਆ ਲਾਲ ਰੰਗ ਦੇ ਵਿੱਚ ਆ। ਲਾਲ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ ਜਿਹਾ, ਕੁਝ ਸਪੋਟ ਜਿਹੜੇ ਆ ਪਿੱਠ ਦੇ ਉੱਪਰ ਕੰਗਰੋੜ ਤੇ, ਤੇ ਕੁਝ ਕੁ ਹਵਾਨੇ ਲੇਵੇ ਤੇ ਬਿਲਕੁਲ ਢਿੱਡ ਦੇ ਥੱਲੜੇ ਪਾਸੇ ਵਾਈਟ ਰੰਗ ਹੈਗਾ।
ਸੰਧੂ ਸਾਹਿਬ ਠੰਡੀਆਂ ਵੱਛੀਆਂ ਬਹੁਤ ਜ਼ਿਆਦੀਆਂ, ਕੋਈ ਉਹੋ ਜਿਹੀ ਗੱਲ ਨਹੀਂ।
ਤੇ ਠੀਕ ਆ ਜੀ, ਕ੍ਰੋਸਪਨ ਦੇ ਵਿੱਚ ਆ, ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ।
ਹਾਂਜੀ
ਤੇ ਕੀ ਆਪਣੇ ਗੁਰਲਾਲ ਇਹਦਾ ਡਿਟੇਲ ਆ?
ਇਹ ਸੰਧੂ ਭਾਜੀ ਪਰਸੋਂ ਰਾਤ ਸੂਈ ਆ ਵੱਛੀ।
ਅੱਛਾ,
ਹਾਂਜੀ, ਇਹਦੇ ਮਗਰ ਬੱਚਾ ਜੀ, ਪਹਿਲਾ ਸੂਆ ਵੈੜ ਸੂਈ ਆ।
ਬੱਚਾ ਵੀ ਇਸੇ ਤਰ੍ਹਾਂ ਦਾ ਹੀ ਆ।
ਹਾਂਜੀ, ਬੱਚਾ ਹੋਵੇ ਪਰਲੀ ਸਾਈਡ ਜੀ।
ਆਹ ਲਓ ਜੀ, ਬੱਚਾ ਵੀ ਬਿਲਕੁਲ ਰੈੱਡ ਤੇ ਵਾਈਟ ਦਾ ਕੰਬੀਨੇਸ਼ਨ ਜਾਂ ਦੋਸਤੋ, ਠੀਕ ਆ ਜੀ, ਦੋ ਕਲਰ ਦੇ ਵਿੱਚ ਮਗਰ ਬੱਚਾ।
ਜੀ
ਆਹ ਦੇਖੋ, ਠੀਕ ਆ।
ਜੀ
ਤੇ ਮਤਲਬ ਇਹ ਕੱਲ ਰਾਤੀ ਸੂਈ ਆ?
ਇਹ ਨਹੀਂ, ਪਰਸੋਂ ਰਾਤ ਸੰਧੂ ਸਾਹਿਬ ਸੂਈ ਹੈ।
ਪਰਸੋਂ ਰਾਤ।
ਹਾਂਜੀ, ਪਰਸੋਂ ਰਾਤ ਸੂਈ ਹੈ ਜੀ।
ਤੇ ਸੂਆ ਪਹਿਲਾਂ ਨਹੀਂ?
ਪਹਿਲਾ ਪਹਿਲਾ ਸੰਧੂ ਸਾਹਿਬ।
ਪਲੂਣ ਦੋਸਤੋ ਵੈੜ ਸੂਈ ਆ, ਠੀਕ ਆ। ਪਹਿਲਾ ਸੂਆ ਵੱਛੀ ਆ ਤੇ ਬਾਕੀ ਹਵਾਨਾ ਲੇਵਾ ਬਿਲਕੁਲ ਨਿੱਗਰ ਜਿੰਨਾ ਵੀ ਵਿਖਾਈ ਦੇ ਰਿਹਾ।
ਥਣ ਥੁਣ ਬਹੁਤ ਜ਼ਿਆਦਾ ਲੱਗਾ ਸੰਧੂ ਸਾਹਿਬ।
ਥਾਣ ਤੁਹਾਨੂੰ ਵੀ ਪੂਰਾ ਸਵਾਦੀ ਆ, ਮੋਟੀ ਥਾਣਾ, ਨੋਕ ਵਾਲਾ ਕਲਮੀ ਥਾਣਾ।
ਹਾਂਜੀ
ਅੱਛਾ, ਤੇ ਆਪਣਾ ਗੁਰਲਾਲ ਬਾਈ, ਕਿੰਨਾ ਗੁਣ ਬੌਲਾ ਇਹਦੇ ਥੱਲੇ?
ਸੰਧੂ ਸਾਹਿਬ, ਇਹਦੇ ਥੱਲੇ ਜਿਹੜਾ ਆਪਾਂ ਚਵਾ ਦੇਣਾ ਆਪਣੇ ਘਰੋਂ 8 ਲੀਟਰ ਦੇ ਕਰੀਬ ਬੋਲਾ ਹੋਊਗਾ।
8 ਲੀਟਰ।
ਹਾਂਜੀ, ਪਹਿਲਾ ਸੂਆ ਵਾ, 8 ਲੀਟਰ ਬੋਲਾ ਜਿਹੜਾ ਆਪਾਂ ਦੋ ਡੰਗ ਐ ਤਸੱਲੀ ਨਾਲ ਚਵਾ ਦੇਣਾ ਆਪਣੇ ਘਰੋਂ। ਜੇ ਆ ਝੱਗ ਝੁੱਗ ਵਾਲਾ ਲਾਈਏ ਫਿਰ ਤੇ ਭਲਾ 10 ਕਿਲੋ ਤੋਂ ਬਾਹਰ ਹੋਈ ਫਿਰੇ, ਪਰ ਆਪਾਂ ਵੇਖੋ ਜੀ ਗਰੰਟੀ ਫੇਰ ਦੇਣੀ ਆ, ਪਹਿਲਾਂ ਆਪਦੇ ਦੋ ਡੰਗ ਚੋ ਕੇ ਤਸੱਲੀ ਕੀਤੀ ਆ, ਲੀਟਰ ਮਾਰੇ ਆ ਵੀ ਹਾਂ ਅਗਲੇ ਨੂੰ ਫੇਰ ਇਹਨਾਂ ਦੱਸ ਸਕਦੇ ਆ, ਨਹੀਂ ਤੇ ਵੈਸੇ ਝੂਠ ਮਾਰਨ ਨੂੰ ਜੋ ਮਰਜ਼ੀ ਕਹੀ ਜਾਈਏ ਉਹ ਨਹੀਂ ਮਜ਼ਾ ਜੀ।
ਹਾਂ ਹਾਂ ਬਿਲਕੁਲ। ਲਓ ਵੀ ਦੋਸਤੋ, ਥੋੜਾ ਜਿਹਾ ਤੁਹਾਨੂੰ ਮੈਂ ਬੈਕ ਸਾਈਡ ਤੋਂ ਹੋ ਕੇ ਦਿਖਾ ਦਿੰਦਾ। ਹਾਈਟ ਵੀਰ ਕੋਈ ਜ਼ਿਆਦਾ ਜੱਜਮੈਂਟ ਨਾ ਕਰਿਓ ਵੀ ਬਾਹਲੀ ਵੱਡੀ, ਵੀ ਮੀਡੀਅਮ ਜੀ ਹਾਈਟ ਆ, ਮੀਡੀਅਮ ਜੀ ਨਾਰਮਲ, ਨਾ ਬਾਹਲੀ ਵੱਡੀ ਨਾ ਹੀ ਬਾਹਲੀ ਛੋਟੀ, ਦਰਮਿਆਨੀ ਜੀ ਹਾਈਟ ਆ। ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਦੀ ਜਰਸੀ ਵੇਖ ਲੈਂਦੇ ਆ ਵੀ ਉਹ ਤਰ੍ਹਾਂ ਦੀ ਹਾਈਟ ਆ, ਠੀਕ ਆ। ਤੇ ਬਾਕੀ ਇੱਕ ਪਹਿਲੀ ਵੈੜ ਦਿਖਾਈ ਆ, ਉਹ ਵੀ ਮੀਡੀਅਮ ਹਾਈਟ ਸੀ, ਇਹ ਵੀ ਮੀਡੀਅਮ ਹਾਈਟ ਦੇ ਵਿੱਚ ਆ। ਸੇ ਅੱਛਾ ਗੁਰਲਾਲ ਵੀਰੇ, ਹੁਣ 8 ਕਿਲੋ ਵੀ ਘੱਟੋ ਘੱਟ, ਚਲੋ ਬਾਕੀ ਸੇਵਾ ਦਾ ਦੁੱਧ ਆ, ਪਰ ਇਹਨਾਂ 12-13 ਲੀਟਰ ਤੋਂ।
ਸੰਧੂ ਸਾਹਿਬ ਵੇਖੋ ਜੀ, ਮੈਂ ਤਾਂ ਤੁਹਾਨੂੰ ਦੱਸੀ ਇਹੋ ਸੱਚਾਈ ਵੀ ਜਿਹੜਾ ਆਪਾਂ ਚਵਾ ਦੇਣਾ ਆਪਾਂ ਤੇ ਉਹ ਚਵਾ ਦੇਣਾ। ਅਜੇ ਅੱਜ ਦੂਜਾ ਦਿਨ ਸੂਈ ਨੂੰ ਆ, ਕੱਲ ਦਾ ਇਦਾਂ ਲੰਘਿਆ, ਪਰਸੋਂ ਇਹ ਕਰਮਾਂ ਵਾਲੀ ਰਾਤ ਸੂਈ ਸੀ।
ਹਾਂ ਠੀਕ ਆ,
ਜਿਹੜੀ ਬਾਕੀ ਜੇਰ ਦੀ ਆ ਉਹ ਆਪਣੀ ਫੁੱਲ ਗਰੰਟੀ ਆ ਸੰਧੂ ਸਾਹਿਬ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹਦੇ ਅੰਦਰ ਮਾਸਾ ਜਿੰਨਾ ਵੀ ਟੋਟਾ ਰਹਿ ਗਿਆ ਹੋਵੇ ਕੋਈ।
ਸਹੀ ਆ,
ਕੋਈ ਵੀ ਵੀਰ ਲੈ ਜਾਂਦਾ ਤੇ ਜੇ ਜੇਰ ਦੀ ਮਾਸਾ ਜਿੰਨੀ ਵੀ ਸ਼ਿਕਾਇਤ ਆਉਂਦੀ ਤੇ ਤੁਹਾਨੂੰ ਵੀ ਫੋਨ ਕਰ ਸਕਦਾ, ਮੈਨੂੰ ਵੀ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਜਿਹੜੀ ਆਪਾਂ ਚੀਜ਼ ਦੀ ਗਰੰਟੀ ਦਵਾਂਗੇ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ। ਆਪਣੇ ਘਰੋਂ ਆ ਕੇ ਪਹਿਲੀ ਗੱਲ ਚੋ ਕੇ ਅਗਲਾ ਖੜੇ, ਜੇ ਇਸ ਤਰ੍ਹਾਂ ਵੀ ਮੰਗਾਉਂਦਾ ਵਾ ਤੇ ਜੇ ਕੋਈ ਭੂਰ ਛੱਟਾ ਥਣ ਘੱਟ ਹੋਊ, ਉਹ ਗੱਲ ਦੀ ਆਪਣੀ ਗਰੰਟੀ ਦੁੱਧ ਅਗਲੇ ਦੇ ਪਾਏ ਦਾ ਸੰਧੂ ਸਾਹਿਬ।
ਹਾਂ ਬਿਲਕੁਲ। ਤੇ ਕਿੰਨਾ?
ਇਸ ਵਕਤ ਇਹਦੇ ਥੱਲੇ 8 ਕਿਲੋ ਹੈਗਾ ਜਿਹੜਾ ਆਪਾਂ ਚਵਾਉਣਾ ਵਾ ਜੀ।
ਬਿਲਕੁਲ ਜੀ।
ਜੀ
ਕਿੰਨਾ ਮੁੱਲ ਗੁਰਲਾਲ ਵੀਰੇ ਦਾ?
ਸੰਧੂ ਸਾਹਿਬ, ਮੁੱਲ ਤੇ ਜੋ ਮਰਜ਼ੀ ਕਰੀ ਜਾਈਏ, 44,000 ਦੀ ਵੱਛੀ ਦੇਵਾਂਗੇ, ਉਹਦੇ ਚੋਂ ਖੁੱਲਾ ਮਾਨਦਾਨ 42,000 ਦੀ ਵੱਛੀ ਐਂਡ ਦੇ ਦਾਂਗੇ ਸੰਧੂ ਸਾਹਿਬ ਜੀ।
42 ਦੀ। ਲਓ ਵੀ ਦੋਸਤੋ, 42,000 ਦੀ ਜਿਹੜੀ ਆ ਪਹਿਲਣ ਇਹ ਵੱਛੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ। ਸੋ ਬਾਕੀ ਸਾਰੇ ਬੰਨਿਓ ਤਸੱਲੀ ਆ ਚੀਜ਼ ਦੀ, ਉਸ ਤੋਂ ਬਾਅਦ ਵੀ ਤੁਸੀਂ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ, ਬੇਧੜਕ ਆਪਦੀ ਤਸੱਲੀ ਕਰਿਓ। ਖੋਲ ਦਈਏ, ਤੋਰ ਦਈਏ, ਠੀਕ ਆ।
ਖੋਲ ਦੇ ਜੀ।
ਵੱਛੀ ਬਿਲਕੁਲ ਲਾਲ ਰੰਗ ਦੇ ਵਿੱਚ ਆ, ਪਹਿਲਣ ਵੱਛੀ ਸੂਈ ਆ ਦੋਸਤੋ। ਬਾਕੀ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਗਈ ਆ। ਤੇ ਮਗਰ ਇਹਦੇ ਮੇਲ ਕਾਫ ਵੱਛਾ ਹੈ ਜੀ, ਠੀਕ ਆ। ਸੋ ਤੋਰ ਕੇ ਜਿਹੜਾ ਤੁਹਾਨੂੰ ਇਹਨੂੰ ਇੱਕ ਵਾਰੀ ਤਸੱਲੀ ਦੇ ਨਾਲ ਜ਼ਰੂਰ ਦਿਖਾ ਦਿੰਦੇ ਆ, ਠੀਕ ਆ। ਆਹ ਦੇਖੋ, ਠੀਕ ਹੈ ਜੀ। 42,000 ਦੀ ਦੋਸਤੋ ਜਿਹੜੀ ਇਹ ਵੈੜ ਹੁੰਦੀ ਆ, ਠੀਕ ਆ। ਸੋ ਦੂਜੇ ਨੰਬਰ ਤੇ ਸੀਗੀ ਇਹ ਵੈੜ।
ਤੇ ਇੱਕ ਲਾਸਟ ਦੇ ਵਿੱਚ ਤੁਹਾਨੂੰ ਤੀਜੇ ਨੰਬਰ ਤੇ ਜਿਹੜੀ ਦਿਖਾਉਣੀ ਆ ਵੈੜ, ਇਹ HF ਚ ਆ ਗਈ ਹੈ ਜੀ।
ਹਾਂਜੀ ਸੰਧੂ ਸਾਹਿਬ, HF ਵੈੜ ਵਾ ਜੀ, ਦੂਜਾ ਸੂਆ ਸੂਈ ਏ।
ਦੂਜਾ ਸੂਆ ਸੂਈ। ਇਹ
ਹਾਂਜੀ, ਇਹ ਕੱਲ ਰਾਤ ਦੀ ਸੰਧੂ ਸਾਹਿਬ ਸੂਈ, ਮਗਰੇ ਦੇ ਵੱਛੀ ਆ ਜੀ।
ਵੱਛੀ ਬਹੁਤ ਸੋਹਣੀ ਹੈ, ਮਗਰ ਵੱਛੀ ਆ ਜੀ।
ਜੀ।
ਵੱਛੀ ਵੀ HF breed ਦੀ ਮਗਰ ਵੱਛੀ ਆ, ਆਪ ਵੀ HF ਦੇ ਵਿੱਚ ਆ ਤੇ ਦੂਜਾ ਸੂਆ।
ਹਾਂਜੀ ਸੰਧੂ ਸਾਹਿਬ, ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਹੈ, ਠੰਡੀਆਂ ਵੱਛੀਆਂ ਸਾਰੀਆਂ ਜੀ।
ਲਓ ਜੀ। ਸੋ ਪ੍ਰੋਪਰ ਜਿਹੜਾ ਦੋਸਤੋ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਲਈ ਇੱਕ ਵਾਰੀ ਜਿਹੜਾ ਹੱਥ ਹੁੱਥ ਲਾ ਕੇ ਪੂਰੀ ਤਸੱਲੀ ਕਰਵਾਈ ਜਾ ਰਹੀ ਹੈ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੂੰ ਐ ਨਾ ਲੱਗੇ ਵੀ ਕੋਈ ਲੱਤ ਛੱਡ ਚਲਾਉਣ ਵਾਲੇ ਪਸ਼ੂ ਆ। ਸੋ ਤੁਸੀਂ ਆ ਵੇਖ ਸਕਦੇ ਜੀ, ਠੀਕ ਆ, ਵੀ ਜਿੱਦਾਂ ਮਰਜ਼ੀ ਕੋਈ ਬਹਿ ਕੇ ਭੈਣ ਜਵਾਈ ਕਰ ਲੇ, ਕੋਈ ਵੀਰ ਕਰ ਲੇ, ਛੋਟਾ ਬੱਚਾ ਕਰ ਲੇ, ਠੀਕ ਆ।
ਕੋਈ ਚੱਕਰ ਨਹੀਂ ਸੰਧੂ ਸਾਹਿਬ, ਕੋਈ ਚੱਕਰ ਨਹੀਂ।
ਅੱਛਾ, ਤੇ ਹੁਣ ਮੰਨ ਲਾ ਵੀ ਕੱਲ, ਇਹ ਵੀ ਕੱਲ ਹੀ ਸੂਈ ਆ?
ਇਹ ਕੱਲ ਰਾਤ ਸੰਧੂ ਸਾਹਿਬ ਸੂਈ ਹੈ ਜੀ।
ਕੱਲ ਰਾਤ ਹੀ ਸੂਈ ਹੈ।
ਆਵੇ ਇੱਕ ਦੂਜੇ ਦਾ ਨਾ ਨਾੜੂ ਉਹਦੇ ਵੀ ਥੱਲੇ ਹੀ ਆਵੇ, ਇੱਕ ਦੂਜੇ ਦਾ ਨਾੜੂ ਚੁੰਗੀ ਜਾਂਦੀਆਂ।
ਬਾਕੀ ਨਾੜੂ ਬਿਲਕੁਲ ਬੱਚੇ ਦੇ ਨਾਲ, ਆਪਾਂ ਅੱਗੇ ਇਸ ਤਰ੍ਹਾਂ ਹੀ ਮੂੰਹ ਮਾ ਲਾਉਂਦੇ ਰਹਿੰਦੇ ਇੱਕ ਦੂਜੇ ਨੂੰ, ਪਰ ਇਹ ਵੱਛੀ ਦੇ ਨਾਲ ਤੁਸੀਂ ਵੇਖੋ ਨਾੜੂ ਇਹਦੇ ਜੀ, ਠੀਕ ਆ।
ਹਾਂਜੀ ਹਾਂਜੀ, ਇੱਕ ਦੂਜੇ ਦਾ ਤੋੜੀ ਜਾਂਦੀਆਂ ਜੀ।
ਅੱਛਾ, ਤੇ ਗੁਰਲਾਲ ਵੀਰੇ ਕਿੰਨਾ ਕੁ ਇਹਦੇ ਥੱਲੇ ਬੌਲਾ ਹੁਣ? ਕੋਈ ਦੋ ਟਾਈਮ ਚੋਲੀ ਹੋਊਗੀ, ਤਿੰਨ ਟਾਈਮ?
ਸੰਧੂ ਸਾਹਿਬ, ਇਹਦੇ ਥੱਲੇ ਜੇ ਤੁਸੀਂ ਆਖਣਾ ਵੀ ਝੂਠ ਹੀ ਮਾਰਦਾ ਵਾ, ਇਹਦੇ ਥੱਲੇ 14 ਲੀਟਰ ਦੇ ਲਾਗੇ ਬੰਨੇ ਬੌਲਾ, ਆਪਾਂ 12 ਲੀਟਰ ਬੌਲਾ ਠੰਡਾ ਚਵਾ ਕੇ ਦੇਣਾ ਆਪਣੇ ਘਰੋਂ ਜੀ।
12 ਲੀਟਰ। ਤੇ ਬਿਲਕੁਲ ਮੁੱਠੀ ਵਾਲਾ ਥਣ ਹੈ ਨਾ?
ਸੰਧੂ ਸਾਹਿਬ, ਚਵਾਈ ਦੀ ਤੇ ਜਿਹੜਾ ਵੀਰ ਵੀ ਆਊਗਾ, ਜਿਹੜਾ ਇੱਕ ਵਾਰੀ ਥੱਲੇ ਬਹਿ ਗਿਆ, ਉਹ ਚਵਾਈ ਦੁੱਖੋਂ ਨਹੀਂ ਛੱਡ ਕੇ ਜਾਂਦਾ। ਚਲੋ ਬਾਕੀ ਅਗਲੇ ਆਪ ਦੀ ਸਮਝ ਲੈਣੀ ਹੈ ਜੀ। ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਬੜਾ ਫੁੱਲ ਗਰੰਟੀ ਹੈ ਜੀ।
ਸਹੀ ਆ। ਹਾਂ, ਖੋਲ ਕੇ ਤੋਰ ਦਈਏ ਜੀ।
ਜੀ
ਲਓ ਜੀ, HF breed ਦੀ ਵੱਛੀ ਦੋਸਤੋ, ਦੂਜਾ ਸੂਆ ਸੂਈ ਆ ਤੇ ਮਗਰ ਵੀ ਵੱਛੀ ਆ, ਆਪ ਦੂਜਾ ਸੂਆ ਸੂਈ ਆ, ਠੀਕ ਆ। ਤੇ ਹੁਣ ਬੌਲੇ ਦੀ ਗੱਲ ਕਰ ਲਈਏ ਤਾਂ ਥਣ ਵੇਖੋ ਦੋਸਤੋ, ਪੂਰਾ ਲੰਬਾਈ ਦੇ ਵਿੱਚ ਲੰਬਾ ਥਣ ਆ। ਤੇ 12 ਕਿਲੋ ਹੁਣ ਬੌਲੇ ਤੋਂ ਸਟਾਰਟਿੰਗ ਆ, 12 ਕਿਲੋ ਤੋਂ ਬਿਲਕੁਲ ਬੌਲਾ ਸਟਾਰਟ। ਅੱਗੇ ਜੇਕਰ ਦੁੱਧ ਦੀ ਗੱਲ ਕਰ ਲਈਏ ਦੋਸਤੋ, ਆਪਾਂ ਉਹ ਵਾਰ-ਵਾਰ ਕਹਿੰਦੇ ਆ ਵੀ ਸੇਵਾ ਦਾ ਦੁੱਧ ਆ, ਤੁਸੀਂ 15 ਚੋਲੋ, 15 ਤੋਂ ਵੱਧ ਚੋਲੋ, ਹਨਾ।
ਸੰਧੂ ਸਾਹਿਬ, ਜਿਹੜੇ ਬੰਦਿਆਂ ਤੋਂ ਲਈ ਉਹਨਾਂ ਕਿਹਾ ਵੀ ਅਸੀਂ 17-18 ਲੀਟਰ ਪਹਿਲੇ ਸੂਏ ਬੌਲਾ ਦੁੱਧ ਚੋਇਆ ਵਾ ਵੱਛੀ ਥੱਲੇ, ਐਰ ਕਿ ਦੂਜਾ ਸੂਆ ਵਾ।
ਅੱਛਾ ਜੀ,
ਵੇਖੋ ਜੀ, ਗਾਂ ਸੇਵਾ ਆਪਦੀ ਆ, ਜਿੰਨੀ ਭੈਣ ਭਰਾ ਕਰ ਲੈਣਗੇ ਓਨਾ ਚੋ ਲੈਣਗੇ ਜੀ।
ਠੀਕ ਹੈ ਜੀ।
ਜੀ
ਸੋ ਬਾਕੀ ਚੱਡੇ ਚੁੱਡੇ ਦੀ ਸੋਹਣੀ ਆ ਦੋਸਤੋ, ਸਾਫ ਸੁਥਰੀ ਆ, ਜਿੰਨੀ ਵੀ ਹੈਗੀ ਆ ਕਰਮਾਂ ਵਾਲੀ ਉਨੀ ਚੱਡੇ ਦੀ ਸਾਫ ਆ, ਠੀਕ ਆ। ਤੇ ਮਗਰ ਵੱਛੀ ਉਹ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਦਿਖਾਈ, ਇੱਕ ਵਾਰੀ ਫੇਰ ਤੁਸੀਂ ਦੇਖ ਲਓ। ਤੇ ਬਾਕੀ ਮੁੱਲ ਪੁੱਛ ਲੈਂਦੇ ਆ। ਤੇ ਕਿੰਨਾ ਮੁੱਲ ਇਹਦਾ ਵੀਰ ਗੁਰਲਾਲ ਸਿੰਘ?
ਸੰਧੂ ਸਾਹਿਬ, ਮੁੱਲ ਤੇ ਚਲੋ ਡੱਬੀ ਖੜੱਬੀ ਵੱਛੀ ਆ, ਜਿੰਨਾ ਮਰਜ਼ੀ ਕਰ ਦਈਏ, ਪਰ ਆਪਾਂ ਗਲਤ ਮੁੱਲ ਨਾ ਕੀਤਾ ਤੇ ਨਾ ਕਰਨਾ।
ਹਾਂ
ਜਿੰਨੀਆਂ ਵੀਡੀਓ ਪਾਈਆਂ ਮੁੱਲ ਜਾਇਜ਼ ਕਰੀਦੇ ਤੇ 10 ਮਿੰਟਾਂ ਤੋਂ ਪਹਿਲਾਂ ਸੰਧੂ ਸਾਹਿਬ ਡੰਗਰ ਵਿਕ ਜਾਂਦੇ ਆ।
ਹਾਂਜੀ ਹਾਂਜੀ,
ਹਾਂ, ਮੁੱਲ ਜੋ ਮਰਜ਼ੀ ਕਰੀਏ ਸੰਧੂ ਸਾਹਿਬ, 50,000 ਦੀ ਵੱਛੀ ਦੇਵਾਂਗੇ, ਉਹਦੇ ਚੋਂ ਵੀ ਖੁੱਲਾ ਮਾਨਤਾਨ ਕਰ ਦਾਂਗੇ ਭੈਣ ਭਰਾਵਾਂ ਦਾ ਜੀ।
50 ਦੇ ਵਿੱਚੋਂ। ਠੀਕ ਹੈ ਜੀ।
ਹਾਂਜੀ, ਖੁੱਲਾ ਮਾਨਤਾਨ ਸੰਧੂ ਸਾਹਿਬ ਹੋਊਗਾ, ਇਹ ਨਹੀਂ ਵੀ 200 ਛੋਟ ਕਰ ਦਾਂਗੇ, 500 ਕਰ ਦਾਂਗੇ, ਛੋਟਾ ਨਹੀਂ, ਖੁੱਲੀ ਛੋਟ ਹੀ ਕਰਾਂਗੇ।
ਨਹੀਂ ਪੂਰਾ ਖੁੱਲਾ, ਕੋਈ 100 200 400 ਵਾਲਾ ਨਹੀਂ। ਹਾਂ ਇਹ ਹਾਂ
ਜਿਹੜਾ ਭੈਣ ਭਰਾ ਵੀ ਖੜੂ ਯਾਦ ਕਰੂ ਵੱਛੀ, ਜਿਹੜਾ ਇੱਕ ਵਾਰੀ ਥੱਲੇ ਆ ਕੇ ਸੰਧੂ ਸਾਹਿਬ ਬਹਿ ਗਿਆ ਵੱਛੀ ਤੇ ਛੱਡ ਕੇ ਨਹੀਂ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ।
ਦੁੱਧ ਜਿੰਨਾ ਸੰਧੂ ਸਾਹਿਬ ਕਹਿਦਾ ਵਾ ਬੇਝਿਜਕ ਹੋ, ਕਿਉਂਕਿ ਭੈਣ ਭਰਾ ਸੌਦਾ ਕਰ ਲਏ, ਮੇਰੇ ਕੋਲ ਆ ਗਿਆ, ਤਸੱਲੀ ਨਾਲ ਚੋ ਕੇ ਲੈ ਜੀ।
ਠੀਕ ਆ ਭਰਾ ਜੀ।
ਜੀ।
ਤੇ ਗੁਰਲਾਲ ਵੀਰੇ ਬੋਲ ਗਏ ਨੰਬਰ।
ਨੰਬਰ ਸੰਧੂ ਸਾਹਿਬ 82172 82497 86993 12660 ਜੀ।
ਠੀਕ ਆ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਪਸ਼ੂ ਦਿਖਾਤੇ ਆ ਤੁਹਾਨੂੰ, ਚਾਰਾਂ ਦੀ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਜਿਹੜੀ ਆ ਤੁਹਾਨੂੰ ਦੱਸਤੀ ਆ, ਸ਼ੇਅਰ ਕਰਤੀ ਆ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਵੀ ਨਵੇਂ ਕਿਸਾਨ ਵੀਰਾਂ, ਫਾਰਮਰ ਵੀਰਾਂ ਤੱਕ ਜਿਹੜਾ ਸ਼ੇਅਰ ਕਰ ਦਿਆ ਕਰੋ, ਤਾਂ ਜੋ ਦੋਸਤੋ ਹੋਰ ਵੀ ਕਿਸੇ ਕਿਸਾਨ ਫਾਰਮਰ ਵੀਰ ਨੇ ਪਸ਼ੂ ਖਰੀਦਣਾ ਉਹਦੀ ਪਹੁੰਚ ਵਿੱਚ ਆਪਣੀ ਵੀਡੀਓ ਆ ਸਕੇ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।